अधिनायक जय हे भारत भाग्य विधाता। पंजाब सिंध गुजरात मराठा द्राविड उत्कल बंग, विंध्य हिमाचल यमुना गंगा, जय गाथा। जन गण हे जय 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 हे जय हिंद।
ਬਹੁਤ ਬਹੁਤ ਸ਼ੁਕਰੀਆ ਕਮਲ ਦੀਪੂ। ਮੈਂ ਕਮਲ ਦੀਪੂ ਸ਼ਬਦ ਨਾਲ ਇਸ ਗੱਲ ਦੇ ਲਈ ਲਾਇਆ ਕਿ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਕਮਲ ਦੇ ਮਾਤਾ ਜੀ, ਸਾਡਾ ਪ੍ਰੋਗਰਾਮ ਚੱਲ ਰਿਹਾ ਸੀ ਬੁੱਕ ਬੈਂਕ sosaity ਦਾ, ਅ, ਅਰੋੜਾ ਸਾਹਿਬ ਸਨਮਤੀ ਸਕੂਲ ਦੇ ਵਿੱਚ, ਤਾਂ ਉਸ ਵੇਲੇ ਇਹਨਾਂ ਦੇ ਮਦਰ, ਜਿਨ੍ਹਾਂ ਨੂੰ ਬੜਾ ਚਾਅ ਸੀ ਕਿ ਮੇਰਾ ਬੇਟਾ ਵੀ ਸਮਾਜ ਦੇ ਕੰਮਾਂ ਦੇ ਵਿੱਚ ਅੱਗੇ ਆਵੇ, ਤਾਂ ਉਸ ਵੇਲੇ ਇਹਨਾਂ ਨੇ, ਮੈਂ ਸਟੇਜ ਕਰ ਰਿਹਾ ਸੀਗਾ, ਤਾਂ ਇਹਦੀ ਬਾਂਹ, ਇਹਦਾ ਪਿਆਰਾ ਜਿਹਾ ਪੋਲਾ ਜਿਹਾ ਹੱਥ ਮੈਨੂੰ ਫੜਾਇਆ ਸੀਗਾ ਤੇ ਵੀ ਇਹਨੂੰ ਵੀ ਇਸ ਲੜੀ ਦੇ ਵਿੱਚ ਲਗਾਉਣਾ। ਤੇ ਅੱਜ ਇਸ ਖੂਬਸੂਰਤ ਸਮਾਗਮ ਦੀ ਸਟੇਜ ਕਰਦੇ ਹੋਏ ਤੇ ਇਸ ਸੋਹਣੀ sosaity ਨੂੰ ਲੀਡ ਕਰਦੇ ਹੋਏ ਦੇਖ ਕੇ ਮੇਰਾ ਜੀ ਕਰਦਾ ਕਿ ਮੈਂ ਸਾਰੀ ਆਡੀਅੰਸ ਤੋਂ ਇਹਦੇ ਲਈ ਤਾੜੀਆਂ ਵਜਵਾਵਾਂ ਜ਼ੋਰਦਾਰ। ਤਾਂ ਇਹਦੇ ਨਾਲ ਇਹਦੀ ਸਾਰੀ ਟੀਮ, ਪ੍ਰਧਾਨ ਜੀ, ਲਾਲਾ ਲਾਜਪਤ ਰਾਏ ਚੈਰੀਟੇਬਲ sosaity jagraon, ਬੜਾ ਖੂਬਸੂਰਤ। ਅਹ ਸਰਕਾਰਾਂ ਤੋਂ ਉਹ ਕੰਮ ਨਹੀਂ ਹੁੰਦੇ ਜਿਹੜੀਆਂ ਐਨਜੀਓਜ਼ ਤੇ ਖਾਸ ਤੌਰ ਤੇ ਨੌਜਵਾਨ। रुक जाना नहीं तू कहीं हार के, कांटों पे चल के मिलेंगे साए बहार के। ਅੱਜ ਲਾਲਾ ਲਾਜਪਤ ਰਾਏ sosaity ਚੈਰੀਟੇਬਲ sosaity ਦੇ ਸਾਰੇ ਨੌਜਵਾਨ ਬੱਚੇ, ਮੈਂ ਆਡੀਅੰਸ ਨੂੰ ਦੱਸਣਾ ਚਾਹਾਂਗਾ ਕਿ ਇਹ ਸਾਰੇ ਹੀ ਇਹਨਾਂ ਤੇ ਬੜੀ ਦਇਆ ਹੈ ਪਰਮਾਤਮਾ ਦੀ। ਘਰੋਂ ਸਾਰੇ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣਾ ਜੀਵਨ ਬਤੀਤ ਕਰਦੇ ਨੇ, ਇੰਨੇ ਸੋਹਣੇ ਬਿਜ਼ਨਸ ਨੇ, ਇੱਕ ਮਿੰਟ ਦਾ ਇਹਨਾਂ ਕੋਲੇ ਟਾਈਮ ਨਹੀਂ ਹੈਗਾ। ਫੇਰ ਵੀ ਇਹਨਾਂ ਨੇ ਲਾਲਾ ਲਾਜਪਤ ਰਾਏ ਜੀ ਦਾ ਨਾਮ, ਜਿਵੇਂ ਕਹਿੰਦੇ ਆ, ਉਹਨੂੰ ਅਮਰ ਰੱਖਣ ਦੇ ਵਿੱਚ ਬੜਾ ਯੋਗਦਾਨ ਪਾਇਆ, ਖਾਸ ਤੌਰ ਤੇ jagraon ਦੇ ਵਿੱਚ। ਮੈਨੂੰ ਚਾਲੀ ਸਾਲ ਹੋ ਗਏ ਨੇ ਸਾਡੇ ਅਹ, ਸਮਾਜ ਸੇਵੀ ਇਹਨਾਂ ਕੰਮਾਂ ਦੇ ਵਿੱਚ ਬੱਚਿਆਂ ਦੇ ਨਾਲ ਰਲ ਕੇ। ਪਹਿਲਾਂ ਸਾਡੀ ਰਾਸ਼ਟਰੀ ਵਿਦਿਆਰਥੀ ਵਿਕਾਸ ਪਰਿਸ਼ਦ ਸੀ, ਫਿਰ ਪਰਸ਼ੂਰਾਮ ਬੁੱਕ ਬੈਂਕ sosaity, ਤੇ ਉਹਦੇ ਵਿੱਚ ਕਮਲਦੀਪ ਜੀ ਵੀ ਅਹ, ਬਹੁਤ ਯੋਗਦਾਨ ਦਿੰਦੇ ਸੀ। ਜਦੋਂ ਅਸੀਂ ਥੱਕ ਜਾਈਦਾ ਸੀ, ਫਿਰ ਇਹ ਨੌਜਵਾਨ ਬੱਚੇ ਅਹ, ਸਾਰਾ ਪ੍ਰੋਗਰਾਮ ਸਾਂਭਦੇ ਸੀਗੇ। ਅੱਜ ਜਿਨ੍ਹਾਂ ਨੂੰ ਇਹ ਲਾਲਾ ਲਾਜਪਤ ਰਾਏ ਅਵਾਰਡ ਮਿਲ ਰਿਹਾ ਹੈ, ਤੇ ਖਾਸ ਤੌਰ ਤੇ ਸ਼ੀਫੂ ਅਗਰਵਾਲ ਜੀ, ਜਿਨ੍ਹਾਂ ਨੇ ਯੂਨੀਰਾਈਜ਼ ਵਰਲਡ ਸਕੂਲ ਖੋਲ ਕੇ jagraon ਦੇ ਵਿੱਚ, ਉਦੋਂ ਲੱਗਦਾ ਸੀਗਾ ਵੀ ਐਡਾ ਵੱਡਾ ਪ੍ਰੋਜੈਕਟ ਇਹ ਕਿਵੇਂ ਸਫਲ ਹੋਏਗਾ।
ਪਰ ਇਹਨਾਂ ਦੀ ਮਿਹਨਤ ਦੇਖ ਲਓ, ਇਹਨਾਂ ਦੀ ਮਾਤਾ ਜੀ ਦਾ, ਦਾਦੀ ਮਾਂ ਦਾ ਆਸ਼ੀਰਵਾਦ ਦੇਖ ਲਓ, ਜਿਨ੍ਹਾਂ ਦੇ ਹੱਥੋਂ ਇਹਨਾਂ ਨੇ ਇੱਟ ਰਖਾਈ ਸੀਗੀ। ਮੈਂ ਉਹ ਸਮਾਗਮ ਦੀ ਸਟੇਜ ਕੀਤੀ ਸੀਗੀ, ਮੈਨੂੰ ਯਾਦ ਹੈ ਕਮਲ। ਤਾਂ ਉਹ ਬਜ਼ੁਰਗਾਂ ਦਾ ਆਸ਼ੀਰਵਾਦ ਦੇਖੋ, ਬਜ਼ੁਰਗਾਂ ਨੂੰ ਅੱਗੇ ਰੱਖਾਂਗੇ ਤਾਂ ਇਸ ਮੁਕਾਮ ਤੇ ਜਿਹੜੀਆਂ ਸ਼ਖਸੀਅਤਾਂ ਨੂੰ ਸਮਾਜ ਸੇਵਾ ਦੇ ਲਈ, ਚਾਹੇ ਉਹ ਲੋਕ ਸੇਵਾ sosaity ਹੈ, ਰਜਿੰਦਰ ਜੈਨ ਕਾਕਾ ਜੀ ਤੇ ਚੇਅਰਮੈਨ ਗੁਲਸ਼ਨ ਅਰੋੜਾ ਜੀ ਦੇ ਅਗਵਾਈ ਹੇਠ ਸਾਰੀ ਟੀਮ ਉਹ ਬੈਠੀ ਹੈਗੀ ਹੈ, ਉਹਨਾਂ ਨੂੰ ਆਨਰ ਕਰਨਾ, ਚਾਹੇ ਵੱਖ-ਵੱਖ ਕਲਾਸਾਂ ਦੇ ਵਿੱਚ ਪਚਾਨਵੇਂ ਪਰਸੈਂਟ ਤੇ ਉੱਪਰ ਆ ਬੱਚੇ ਬੈਠੇ ਆ, ਜਿਨ੍ਹਾਂ ਨੂੰ ਅੱਜ ਅਸੀਂ ਜਦੋਂ ਸਾਰੇ ਦੇਖਾਂਗੇ, ਮੇਰੀ ਦਿਲੀ ਖੁਆਇਸ਼ ਹੈ ਕਿ ਉਸ ਵੇਲੇ ਜਿੰਨੀ ਵੀ ਆਡੀਅੰਸ ਹੈ, ਹਰ ਬੱਚੇ ਦੇ ਲਈ ਉਹਦਾ ਯਾਦਗਾਰ ਸਮਾਗਮ। ਬਾਣੀ ਨੂੰ ਖਤਮ ਕਰਦਾ ਤੇ ਉਮੀਦ ਕਰਦਾ ਕਿ ਅੱਜ ਦਾ ਇਹ ਪ੍ਰੋਗਰਾਮ jagraon ਦੇ ਵਿੱਚ ਇੱਕ ਆਪਣੀ ਨਵੀਂ ਪੈਠ ਛੱਡ ਕੇ ਜਾਏਗਾ। ਬਹੁਤ ਬਹੁਤ ਸ਼ੁਕਰੀਆ।
ਸੀ ਉਸ ਟਾਈਮ ਵੀ ਉਹ ਉਪਰਾਲਾ ਚੱਲਦਾ ਸੀ ਬੱਚਿਆਂ ਨੂੰ ਸਨਮਾਨਿਤ ਕਰਨ ਦਾ। ਉਸ ਟਾਈਮ ਪਚਾਸੀ ਪਰਸੈਂਟ ਵਾਲੇ ਬੱਚਿਆਂ ਨੂੰ ਸਨਮਾਨਿਤ ਕਰਦੇ ਸੀ ਤੇ ਨਾਲ ਸਾਡੇ ਹਿੰਮਤ ਵਰਮਾ ਜੀ, ਸੁਦਰਸ਼ਨ ਸ਼ਰਮਾ ਜੀ, ਜਿਹੜੇ ਹੁਣ ਇਸ ਟਾਈਮ ਦੁਨੀਆ 'ਚ ਨਹੀਂ ਹੈ, ਤਾਂ ਅਸੀਂ ਉਹਨਾਂ ਦੇ ਬਿਲਕੁਲ ਨਾਲ ਨਾਲ ਅਸੀਂ ਉਹਨਾਂ ਨੂੰ ਪੈਸੇ ਵੀ ਦਿੰਦੇ ਸੀ ਜਿਹੜੇ ਬੱਚੇ ਗਰੀਬ ਹੁੰਦੇ ਸੀ, ਤਾਂ ਕਿ ਹੁਣ ਉਹ ਪੜ੍ਹ ਸਕਣ। ਮੇਰੇ ਹਿਸਾਬ ਨਾਲ ਕਿ ਵੀਹ ਸਾਲ ਪਹਿਲਾਂ ਜੇ ਅੱਜ ਅਸੀਂ ਗੱਲ ਕਰੀਏ ਤਾਂ ਉਹ ਬੱਚੇ ਬਹੁਤ ਉੱਚੀ ਉੱਚੀ ਸ਼ਖਸੀਅਤਾਂ ਦੇ ਵੈਲ ਸੈਟਲ ਹੋ ਗਏ ਹੋਣਗੇ। ਤਾਂ ਜਿਹੜੀ ਸਾਡੀਆਂ ਦਿੱਤੀਆਂ ਸ਼ੀਲਡਾਂ, ਕਿਉਂ ਵਰਮਾ ਜੀ, ਉਹ ਯਾਦ ਕਰਦੇ ਹੋਣਗੇ।
ਬਿਲਕੁਲ ਜੀ, ਉਹਨਾਂ ਦੇ ਵਿੱਚੋਂ jagraon ਦਾ ਪਹਿਲਾ ਆਈ
ਦਿੰਦਾ ਕਿ ਸਾਡੀ sosaity ਦਾ ਨਾਮ ਲਾਲਾ ਲਾਜਪਤ ਰਾਏ ਚੈਰੀਟੇਬਲ ਵੈਲਫੇਅਰ sosaity ਹੈ। ਲਗਭਗ ਪਿਛਲੇ ਅੱਠ ਸਾਲਾਂ ਤੋਂ ਅਸੀਂ ਲਾਲਾ ਲਾਜਪਤ ਰਾਏ ਜੀ ਦੇ ਘਰ ਲਈ ਸੰਘਰਸ਼ ਕਰ ਰਹੇ ਹਾਂ। ਸੰਘਰਸ਼ ਕਰਨ ਦਾ ਮਤਲਬ ਹੈ ਕਿ ਲਾਲਾ ਜੀ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਸਾਨੂੰ ਇੱਕ ਆਜ਼ਾਦ ਭਾਰਤ ਵਿੱਚ ਰਹਿਣ ਦਾ ਮੌਕਾ ਦਿੱਤਾ। ਜਿਹੜਾ ਅਸੀਂ ਵਿਕਸਿਤ ਭਾਰਤ ਕਹਿ ਰਹੇ ਹਾਂ, ਇਹ ਉਹਨਾਂ ਦੀ ਹੀ ਸੋਚ ਸੀ ਕਿ ਜੇ ਉਹ ਆਪਣੀ ਪ੍ਰਾਣ ਨਾ ਦਿੰਦੇ ਜਾਂ ਹੋਰ ਲੋਕਾਂ ਨੂੰ ਨਾ ਜਗਾਉਂਦੇ ਤਾਂ ਅਸੀਂ ਅੱਜ ਅੰਗਰੇਜ਼ਾਂ ਦੇ ਹੀ ਗੁਲਾਮ ਹੁੰਦੇ। ਤਾਂ ਸਾਡੀ ਸੋਚ ਇਹ ਸੀ ਕਿ ਅਸੀਂ ਲਾਲਾ ਜੀ ਦਾ ਨਾਮ ਜਿਹੜੇ ਕਿ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਯਾਦ, ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਈਏ, ਸੁਸਾਇਟੀਆਂ ਨੂੰ ਉਹਨਾਂ ਦੇ ਘਰ ਤੱਕ ਲੈ। ਜੇ ਤੁਸੀਂ ਇਸ ਦੀ ਦੂਸਰੀ ਮੰਜ਼ਿਲ ਤੱਕ ਜਾਓਗੇ ਤਾਂ ਤੁਹਾਨੂੰ ਛੁਪਦੇ ਹੁੰਦੇ ਸੀ ਤੇ ਘਰ ਦਾ ਸਾਰਾ ਸਮਾਨ ਵੀ ਪਿਆ। ਇਹ ਇੱਕ ਤੀਰਥ ਸਥਾਨ ਹੈ। ਇੱਕ ਏਡੀਸੀ ਸਰ ਆਏ ਸੀ, ਜਦੋਂ ਏਡੀਸੀ ਸਰ ਗਲੀ ਦੇ ਬਾਹਰ ਪਹੁੰਚੇ ਨਾ ਜੀ, ਉਹਨਾਂ ਨੇ ਆਪਣੇ ਬੂਟ ਲਾਹ ਕੇ ਗੱਡੀ 'ਚ ਰੱਖਤੇ, ਨੰਗੇ ਪੈਰੋਂ ਲਾਲਾ ਜੀ ਦੇ ਘਰੇ ਪਹੁੰਚੇ ਤੇ ਅਸੀਂ ਗੱਲ ਕੀਤੀ ਕਿ ਸਰ, ਤੇ ਕਹਿੰਦੇ ਕਿ ਸ਼ਹੀਦਾਂ ਦਾ ਜਿਹੜਾ ਸਥਾਨ ਹੁੰਦਾ ਨਾ, ਇੱਕ ਤੀਰਥ ਸਥਾਨ ਹੁੰਦਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਆਪਦੇ ਲਈ ਨਹੀਂ ਦਿੱਤੀ ਹੁੰਦੀ, ਦੇਸ਼ ਨੂੰ ਦਿੱਤੀ ਹੁੰਦੀ ਆ। ਉਹਨਾਂ ਦੇ ਵੀ ਆਪਦਾ ਪਰਿਵਾਰ ਸੀ ਪੂਰਾ ਭਰਿਆ ਭਰਿਆ, ਪਰ ਨਹੀਂ, ਉਹਨਾਂ ਨੇ ਲਾਠੀਆਂ ਖਾਧੀਆਂ। ਅੱਜ ਦੇ ਟਾਈਮ 'ਚ ਇੱਕ ਡੰਡਾ ਵੀ, ਇੱਕ ਚਪੇੜ ਵੀ ਮਾਰ ਦੇਣਾ ਬੜਾ ਦੁੱਖ ਦਿੰਦਾ। ਲਾਠੀਆਂ ਖਾਧੀਆਂ, ਉਦੋਂ ਬਾਅਦ ਸ਼ਹੀਦ ਹੋਏ।
ਤਾਂ ਮੈਂ ਲਾਲਾ ਜੀ ਬਾਰੇ ਕੁਝ ਸ਼ਾਇਦ ਤੁਹਾਨੂੰ ਇਨਫੋਰਮੇਸ਼ਨ ਪਤਾ ਹੀ ਹੋਊਗੀ ਕਿ ਲਾਲਾ ਜੀ ਦਾ ਜਨਮ ਲਾਲਾ ਜੀ ਦਾ ਜਨਮ ਜ਼ਰੂਰ ਢੁੱਡੀਕੇ ਹੋਇਆ ਸੀਗਾ, ਪਰ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਲਾਲਾ ਜੀ ਦਾ ਜਿਹੜਾ ਜੱਦੀ ਘਰ jagraon ਸੀ। ਉਹਨਾਂ ਨੇ ਇੱਥੇ ਹੀ ਆਪਣਾ ਜੀਵਨ ਬਿਤਾਇਆ। ਉਹਨਾਂ ਦਾ ਜਿਹੜਾ ਜਨਮ ਸੀ, ਉਹ ਅਠਾਈ ਜਨਵਰੀ ਅਠਾਰਾਂ ਸੌ ਪੈਂਹਠ ਨੂੰ ਹੋਇਆ ਸੀ, ਉੱਨੀ ਸੌ ਅਠਾਈ। ਇਹ ਦੋਨੇ ਦਿਨ ਸਾਡੇ ਲਈ ਬੜੇ ਮਹੱਤਵਪੂਰਨ ਸਾਡੀ sosaity ਲਈ। ਅਸੀਂ ਉਹਨਾਂ ਦੇ ਸ਼ਹੀਦੀ ਦਿਹਾੜੇ, ਜਨਮ ਦਿਹਾੜੇ ਤੇ ਪਲੱਸ ਜਦੋਂ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੁੰਦਾ, ਇਹਨਾਂ ਦੇ ਘਰ ਪਹੁੰਚਦੇ ਹਾਂ, ਕਿਉਂਕਿ ਅਸੀਂ ਜਦੋਂ ਆਜ਼ਾਦੀ ਦਾ ਅਸੀਂ ਮਨਾਉਂਦੇ ਹਾਂ, ਵੱਡੇ ਵੱਡੇ ਫੰਕਸ਼ਨ ਕਰਦੇ ਹਾਂ, ਪਰ ਜਿਹੜੇ ਸਾਡੇ ਅਧਿਕਾਰੀ ਆ ਜਾਂ ਜਿੰਨਾ ਕਰਕੇ ਅੱਜ ਉਹ ਕੁਰਸੀਆਂ ਦਾ ਨਿੱਘ ਮਾਣਦੇ ਪਏ ਆ। ਉਦੋਂ ਬਾਅਦ ਤੁਹਾਨੂੰ ਸ਼ਾਇਦ ਇਹ ਵੀ ਛੋਟੇ ਹੁੰਦੇ ਅਸੀਂ ਸਾਰਿਆਂ ਨੇ ਪੜ੍ਹਿਆ।
My very warm wishes to our esteemed guests, all the members of Lala Lajpat Rai Welfare Society, and all the members present over here today. First of all, I would like to extend my heartfelt gratitude towards the uh, Punjab Kesari Lala Lajpat Rai uh, Welfare Society, who have made great efforts so as to acknowledge the hard work done by us. Then, not being forgetful of the fact that it was a great contribution of our school teachers, our school community, and a very special thanks goes to my mom and my dad, who always kept encouraging me to touch the skies. Then, last but not the least, and the most important one, I would like to thank the Almighty who held my hand tight forever and made me stand here today. Then, I am so honored to get this award and I'll cherish it forever. Congratulations to all my fellow friends who are receiving this award today. Thank you everyone from the deepest side of my heart.
ਪਰੀ ਮੰਨਤ।
मेरी तरफ से आप सभी को प्यार भरा नमस्कार। आज मैं मन्नत कौशल आप सबके सामने एक पेट्रियोटिक सॉन्ग पेश करने जा रही हूँ। मेरा रंग दे बसंती चोला, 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 हो ਅੱਜ ਰੰਗ ਦੇ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ।
ਸਵਾਗਤ। ਤੁਸੀਂ ਬੜੇ ਬਿਜ਼ੀ ਸ਼ਡਿਊਲ ਨੇ ਲੁਧਿਆਣੇ ਦਾ। ਡਾਕਟਰ ਮੋਨਿਕਾ ਸਾਡੇ ਅਸੀਂ jagraon ਦੇ ਨੇ, ਅਸੀਂ ਮਾਮਾ ਜੀ ਕਹਿੰਦੇ ਨੇ ਕਿਉਂਕਿ ਹੁਣ ਤਾਂ ਲੁਧਿਆਣੇ ਚਲੇ ਗਏ ਨੇ ਨਰੇਸ਼ ਘਈ ਜੀ, ਅਸੀਂ ਤਾਂ ਮਾਮਾ ਜੀ ਕਹਿੰਦੇ ਹਾਂ ਤੇ ਪਿੰਕੂ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਇੰਨੇ ਹੈਲਪਫੁਲ ਨੇਚਰ ਹੈ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਤੁਸੀਂ ਜਾ ਕੇ ਮਿਲੋਗੇ ਵੀ ਤਾਂ ਤੁਸੀਂ ਸੋਚੋਗੇ ਕਿ ਅਸੀਂ ਡਾਕਟਰ ਕੋਲ ਨਹੀਂ ਆਏ, ਇੱਕ ਫੈਮਿਲੀ ਮੈਂਬਰ ਕੋਲ ਆਏ ਹਾਂ। ਇੰਨਾ ਵਧੀਆ ਡਾਕਟਰ ਸਾਹਿਬ ਸਰਜਨ ਨੇ। ਆਪਾਂ ਆਪਰੇਸ਼ਨ।
ਇੱਥੇ ਅੱਜ ਦੇ ਸਮਾਗਮ ਵਿੱਚ ਪਹੁੰਚੇ ਸਾਰੇ ਸ਼ਖਸੀਅਤਾਂ ਨੂੰ ਪਿਆਰ ਭਰੀ ਨਮਸਕਾਰ। ਦੋ ਸ਼ਬਦ ਮੈਂ ਬੱਚ ਐਜੂਕੇਸ਼ਨ ਦੇ ਰਿਲੇਟਡ ਹੀ ਬੱਚਿਆਂ ਦੇ ਲਈ, ਪੇਰੈਂਟਸ ਦੇ ਬੱਚਿਆਂ ਦੇ ਨਾਲ ਡਿਸਕਸ ਕਰਨਾ ਚਾਹੂੰਗਾ। ਬਾਕੀ ਤਾਂ ਕੈਪਟਨ ਵਰਮਾ ਜੀ ਨੇ, ਕਮਲਦੀਪ ਬੰਸਲ ਜੀ ਨੇ ਲਾਲਾ ਜੀ ਦੇ ਜੀਵਨ ਬਾਰੇ ਤਾਂ ਚਾਨਣਾ ਪਾ ਹੀ ਦਿੱਤਾ ਤੇ ਬੱਚੇ ਵੀ ਜਿੰਨੇ ਇੱਥੇ ਬੈਠੇ ਨੇ, ਸਾਰੇ ਮੈਰੀਟੋਰੀਅਸ ਨੇ। ਇਹਨਾਂ ਨੂੰ ਕੋਈ ਹਿਸਟਰੀ ਪੜ੍ਹਾਉਣ ਜਾਂ ਦੱਸਣ ਦਾ ਕੋਈ ਲੋੜ ਹੈ ਨਹੀਂ ਹੈ। ਸਭ ਤੋਂ ਪਹਿਲੀ ਗੱਲ ਤਾਂ ਬੱਚਿਆਂ ਨੂੰ ਮੈਂ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੂੰਗਾ ਕਿ ਬੱਚ ਅੱਜ ਆਪਾਂ ਇੱਥੇ ਸਾਰੇ ਲਾਲਾ ਜੀ ਦੀ ਬਰਥ ਐਨੀਵਰਸਰੀ ਤੇ ਇਕੱਠੇ ਹੋਏ ਹਾਂ ਕਿ ਲਾਲਾ ਜੀ ਨੇ ਕੀ ਅਚੀਵਮੈਂਟ ਕੀਤਾ। ਅੱਜ ਇਹਨਾਂ ਨੂੰ, ਬੱਚਿਆਂ ਨੂੰ ਇੱਕ ਪ੍ਰੈਸਟੀਜੀਅਸ ਅਵਾਰਡ ਮਿਲ ਰਿਹਾ, ਜਿਹੜਾ ਕਿ ਲਾਲਾ ਲਾਜਪਤ ਰਾਏ ਅਵਾਰਡ ਹੈ। sosaity ਬਹੁਤ ਅੱਛਾ ਇਹ ਪ੍ਰੋਗਰਾਮ ਕਰਾ ਰਹੀ ਹੈ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਤੇ ਬੱਚੇ ਵੀ ਅਚੀਵ ਕੀਤਾ ਬੱਚਿਆਂ ਨੇ, ਚਾਹੇ ਵੇਰੀਅਸ ਫੀਲਡ ਦੇ ਵਿੱਚ, ਚਾਹੇ ਐਕੈਡੈਮਿਕਸ ਹੈ, ਚਾਹੇ ਸਪੋਰਟਸ ਹੈ, ਵੇਰੀਅਸ ਐਕਟੀਵਿਟੀਜ਼ ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਆਪਣਾ ਨਾਮ ਕੀਤਾ। ਪੇਰੈਂਟਸ ਨੂੰ ਵੀ ਮੈਂ ਇਹੀ ਰਿਕੁਐਸਟ ਕਰੂੰਗਾ, ਬੱਚਿਆਂ ਨੂੰ ਵੀ ਇਹੀ ਕਹੂੰਗਾ ਕਿ ਆਪਾਂ ਨੂੰ ਅੱਜ ਇੱਕ ਕੰਟਰੀ ਕਿਤੇ ਵੀ ਜਾ ਕੇ, we are at our liberty, ਕਿ ਆਪਾਂ ਨੂੰ ਕਿਤੇ ਜਾ ਕੇ ਲਾਲਾ ਜੀ ਵਾਂਗੂ ਲਾਠੀਆਂ ਖਾਣ ਦੀ ਲੋੜ ਨਹੀਂ ਹੈ। ਉਹ ਅਚੀਵਮੈਂਟ ਆਪਾਂ ਨੂੰ ਲਾਲਾ ਜੀ ਨੇ ਆਪਾਂ ਨੂੰ ਇੱਕ ਡੈਮੋਕ੍ਰੈਟਿਕ ਫ੍ਰੀ ਕੰਟਰੀ ਦੇ ਦਿੱਤੀ ਹੈ। ਆਪਾਂ ਨੂੰ ਅੱਜ ਇਹ ਕੁਝ ਕਰਨ ਦੀ ਲੋੜ ਨਹੀਂ ਹੈ। ਆਪਾਂ ਦੇਸ਼ ਭਗਤੀ ਕਰਨੀ ਹੈ ਤਾਂ ਉਸ ਦਾ ਇੱਕ ਨਜ਼ਰੀਆ ਅਲੱਗ ਹੈ। ਕੀ ਹੈ? ਤੁਸੀਂ ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ, ਆਪਣੇ ਇਸ ਤਰ੍ਹਾਂ ਦੇ ਪਲੇਸਿਸ ਜੋ ਹੈ, ਆਪਾਂ ਅੱਜ ਇਕੱਠੇ ਹੋਏ ਹਾਂ ਇਸ ਅ, ਜਗ੍ਹਾ ਦੇ ਉੱਪਰ, ਇਹਨਾਂ ਨੂੰ ਸੰਭਾਲ ਕੇ ਰੱਖੀਏ। ਦੂਸਰੀ ਗੱਲ, ਅ- ਅੱਛਾ ਸੋਚੀਏ, ਅੱਗੇ ਵਧੀਏ, ਆਪਣੀ ਕੰਟਰੀ ਦੇ ਵਿੱਚ ਰਹਿ ਕੇ ਆਪਣੀ ਕੰਟਰੀ ਦੀ ਸੇਵਾ ਕਰੀਏ। ਇਹ ਨਹੀਂ ਹੈ ਕਿ ਸਿਰਫ ਸਾਡਾ ਡ੍ਰੀਮ ਹੋਣਾ ਚਾਹੀਦਾ ਕਿ ਬਾਹਰ ਜਾਣਾ। ਬਹੁਤ ਬੱਚਿਆਂ ਨਾਲ ਮੇਰੀ ਗੱਲ ਹੁੰਦੀ ਹੈ, ਬੱਚਿਆਂ ਦਾ ਹੀ ਡ੍ਰੀਮ ਹੁੰਦਾ, ਪਤਾ ਨਹੀਂ ਹੁੰਦਾ ਕਿ ਬੱਚਿਆਂ ਨੇ ਗਾਈਡ ਗਾਈਡੈਂਸ ਦੇ ਲਈ ਬੱਚਿਆਂ ਨੇ ਬਾਹਰ ਜਾਣਾ। ਉਰੇ ਰਹਿ ਕੇ ਆਪਾਂ ਆਪਣੀ ਕੰਟਰੀ ਦੀ ਸੇਵਾ ਕਰ ਸਕਦੇ ਹਾਂ। You should become I A S, I P S, I R S, P C S. ਬਹੁਤ ਅੱਛੀ ਪੋਜੀਸ਼ਨਸ ਹੈ। ਡਾਕਟਰ ਸਾਹਿਬ ਸਾਹਮਣੇ ਬੈਠੇ ਨੇ, ਸਾਡੇ ਇੱਕ ਐਗਜ਼ਾਮਪਲ ਨੇ, ਇੱਕ ਪ੍ਰੈਸਟੀਜੀਅਸ ਇੰਸਟੀਟਿਊਸ਼ਨ ਰਨ ਕਰ ਰਹੇ ਨੇ। ਬਹੁਤ ਅੱਛੀ ਪੋਜੀਸ਼ਨਸ ਆਪਾਂ ਹਾਸਿਲ ਕਰਕੇ ਕੰਟਰੀ ਦੀ ਸੇਵਾ ਕਰ ਸਕਦੇ ਹਾਂ। ਇਹ ਮੈਂ ਪੇਰੈਂਟਸ ਨੂੰ ਰਿਕੁਐਸਟ ਕਰੂੰ, ਬੱਚਿਆਂ ਨੂੰ ਮੋਟੀਵੇਟ ਕਰੀਏ। ਠੀਕ ਹੈ, ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਜੋ ਵੀ, ਉਹਨਾਂ ਨੂੰ ਬਾਹਰ ਭੇਜਦੇ ਆ, ਠੀਕ ਹੈ, ਲੋੜ ਹੈ। ਬਾਹਰ ਜਾਣਾ ਵੀ ਕੋਈ ਬੁਰੀ ਗੱਲ ਨਹੀਂ ਹੈ, ਪੜ੍ਹਨ ਜਾਈਏ, ਕੁਝ ਘੁੰਮਣ ਜਾਈਏ, ਬਟ ਆਪਣੀ ਕੰਟਰੀ ਦੀ ਸੇਵਾ ਕਰੀਏ, ਆਪਣੀ ਕੰਟਰੀ ਵਿੱਚ ਰਹਿ ਕੇ ਅੱਛੀ ਪੋਜੀਸ਼ਨਸ ਹਾਸਿਲ ਕਰੀਏ। ਆਈਏਐਸ, ਆਈਪੀਐਸ, ਆਈਐਸ, ਕਿੰਨੀਆਂ ਪੋਜੀਸ਼ਨਸ ਨੇ, ਨੇਵੀ ਹੈ, ਮਰਚੈਂਟ ਨੇਵੀ, ਬਹੁਤ ਐਸੇ ਕਾ- ਹੋਰ ਹੈਗੇ ਨੇ। ਅੱਛੇ ਅੱਛੇ ਸਟਾਰਟਅਪਸ ਆ ਰਹੇ ਨੇ, ਅੱਛੇ ਅੱਛੇ ਸਿਸਟਮ ਆ ਰਹੇ ਨੇ, ਪਾਲਿਸੀਜ਼ ਆ ਰਹੀਆਂ, ਆਪਾਂ ਉਹਨਾਂ ਬਾਰੇ ਥੋੜਾ ਅਵੇਅਰ ਕਰੀਏ। ਬਾਕੀ sosaity ਬਹੁਤ ਅੱਛਾ ਕੰਮ ਕਰ ਰਹੀ ਹੈ। ਮੈਂ ਦੇਖਦਾ ਹੁੰਦਾ ਆਪਣੇ ਉਰੇ ਕਈ ਰਿਸਪੈਕਟਡ ਮੈਂਬਰਸ ਹੈ ਲੋਕ ਸਭਾ sosaity ਦੇ, ਜਿਹੜੇ ਕਿ jagraon ਲਈ ਬਹੁਤ ਅੱਛਾ ਕੰਮ ਕਰ ਰਹੇ ਨੇ। ਨੋ ਡਾਊਟ, ਅੱਜ ਇੱਥੇ ਆਪਾਂ ਜਿਨ੍ਹਾਂ ਦੀ ਬਦੌਲਤ ਸਾਰੇ ਇਕੱਠੇ ਹੋਏ ਆ, ਲਾਲਾ ਲਾਜਪਤ ਰਾਏ ਵੈਲਫੇਅਰ sosaity, ਜਿਨ੍ਹਾਂ ਦਾ ਮਤਲਬ ਕਿ ਜੋ ਅਚੀਵਮੈਂਟ ਇਹ ਕੀਤੀ ਹੈ, ਇਸ ਸਥਾਨ ਨੂੰ ਸੰਭਾਲ ਕੇ ਰੱਖਣ ਦੇ ਵਿੱਚ ਯੋਗਦਾਨ ਪਾਇਆ, ਉਸ ਬਦੌਲਤ ਅਸੀਂ ਸਾਰੇ ਅੱਜ ਇੱਥੇ ਆ ਸਕੇ ਹਾਂ।
ਇਹ ਚੀਜ਼ਾਂ ਨੂੰ jagraon ਦੀ ਭੂਮੀ ਦੇ ਵਿੱਚ ਕਰਨ ਵਾਲੀ ਸੁਸਾਇਟੀਜ਼ ਬਹੁਤ ਅੱਛੇ ਕੰਮ ਕਰ ਰਹੀ ਹੈ ਜੋ।
चाहता हूँ मेरे को यहाँ पे इनवाइट करने के लिए और ये अपॉर्चुनिटी देने के लिए कि मैं इन सबके सामने अपने व्यूज़ और मैं अपना पास्ट यहाँ पे ला पाया हूँ। बेसिकली अगर आज जैसे लाला जी ने इंडिया को इंडिपेंडेंस दिलाई थी, तो वैसे ही आज jagraon इंडिपेंडेंट होगा आप सबकी वजह से, because ऐसे जैसे जैसे आप लोग डॉक्टर्स या फिर इंजीनियर्स या जैसे जैसे आप ग्रो करोगे, आप jagraon को ग्रो कराओगे, jagraon ग्रो होगा, पंजाब ग्रो होगा। तो उसमें कोई पीछे ना रह जाए। उसमें ये sosaity इतना अच्छा काम कर रही है जिसके बारे में बहुत लोगों को पता नहीं है। तो मैं ये सजेस्ट करूँगा, जैसे डिजिटलाइजेशन का ज़माना है, तो आप प्लीज़ ये sosaity को और ज़्यादा ग्रो करो, लोगों को दिखाओ कि यहाँ पे लाला जी रहते थे और उन, आपने इनको कैसे ग्रो किया है, कैसे इनकी लाइफ स्पैन और अ, कैसे उनका जो हिस्ट्री है वो सब आज भी उस उतने ही लाइवली ज़िंदा है जैसे उस उनके उस टाइम पे था। एंड रिगार्डिंग अगर जो भी आज आप स्टूडेंट्स हो, जैसे आप सब इतने इंटेलिजेंट हो, सब आपके पचानवे परसेंट मार्क्स आते हैं, तो यहाँ पे हम सारी sosaity और हम सब चाहते हैं कि आप हमेशा ऐसे ही ग्रो करते रहो, कहीं फाइनेंशियल इशू की वजह से आपकी कोई लैग ना रहे, इसलिए ये हम सब आपके हमेशा साथ में हैं। रिगार्डिंग अगर आपने फ्यूचर देखना है तो हर एक जज जो पचानवे परसेंट रहता है लेता है, उसमें भी कोई ना कोई कमी होती है, उसको भी पता होता है उसमें क्या ड्रॉबैक्स है। ऐसे ही हम लोग, जब मैं पढ़ता था तो मेरे को भी लगता था कि मेरे ये वीकनेस है, मेरे ये वीक पॉइंट्स है। तो ऑलवेज थिंक कि ये मेरा वीक पॉइंट है, मैंने इसको स्ट्रॉन्ग करना है। जो मेरी स्ट्रेंथ है उसको भी, उसके ऊपर अगर आप वर्क करते रहोगे तो आप उतना ग्रो नहीं करोगे। जब अगर आप अपनी वीकनेस को भी स्ट्रेंथ बना लोगे तो आपकी ओवरऑल ग्रोथ हमेशा पॉजिटिव ही रहेगी। तो इसके रिगार्ड ये असली तरीका होता है लाइफ में सक्सेसफुल होने का, जीने का। और आप सब ऐसे ही बढ़ते रहो, ऐसे ही ग्रो करो, आप यहाँ पे रहो, कोई भी प्रॉब्लम है हम हमेशा आपके साथ हैं। जैसे जैसे jagraon ग्रो होगा, मेरे सौरे jagraon है, मतलब सॉरी, <laughs> तो Doctor Monica is from Jagraon and हम लोगों ने बाहर जाके हर जगह पे पढ़ाई की, चेन्नई में पढ़ाई की, बट वापस आके we came back and अब हम अपनी sosaity को ऑनर कर रहे हैं और हेल्प कर रहे हैं, ग्रो करा रहे हैं। वैसे ही आप सब, आप, आपके फेस में वही स्पार्क है, तो प्लीज़ ऐसे ही ग्रो करते रहो। Thank you.
Award function ਸ਼ੁਰੂ ਕਰਦੇ।
सबसे पहले thank you, आपने हमें यहाँ पे बुलाया और यहाँ पे ऐसे सम्मानित करा। बहुत अच्छा लग रहा है कि जब आप लाइफ में पढ़ के काम करना शुरू कर देते हो और मतलब मैं यहाँ से बिलोंग करती हूँ, यहाँ अ, से मतलब अ, मेरा सारा टीनेज यहाँ पे अ, निकली है और उसके बाद अ, पढ़ाई के लिए मतलब माइग्रेट करा, तो वहीं पे वापस आना पढ़ के और जैसे कहते हैं कि सेवा करनी, अपना काम यहाँ पे करना। वंस आप एक लाइफ में प्रोफेशनल बन जाते हो और जहाँ पे आप ग्रो हुए हो, वहीं पे आप देख रहे हो कि आपको मतलब सम्मानित किया जा रहा है। एंड मतलब जो ग्रो जो हमारे बच्चे हैं आगे अपनी एज में हमें देख रहे हैं, तो it is a very मतलब बहुत अच्छा लग रहा है कि अ, ऐसे एक स्टेज पे हम पहुंच चुके हैं। एंड मतलब आगे भी I would say यही मैसेज है कि अपनी लाइफ में जो आपकी एज होती है पढ़ने की, ग्रो करने की, जब तक आप एक सेट स्टेज पे नहीं पहुंचते, अपना गोल नहीं अचीव करते, I think आपको दबा के मेहनत करनी चाहिए कि मतलब आप भी अपने जब आपके बच्चे हों मतलब आगे, so you would always be proud कि सी मैंने अपनी लाइफ में ये करके मतलब यहाँ पे I have been there. तो <laughs> this is very good and यहाँ पे बुलाने के लिए सो मच thank you आपका।
ਸਾਨੂੰ ਇੱਥੇ ਸਨਮਾਨਿਤ ਕਰਨ ਲਈ ਬੁਲਾਇਆ। ਬਾਕੀ ਮੇਰਾ ਬੇਟਾ ਸਿਲੈਕਟ ਹੋਇਆ ਹੈਗਾ ਤੇ ਉਹਨੇ ਬਹੁਤ ਮਿਹਨਤ ਕੀਤੀ ਹੈਗੀ ਹੈ। ਐਨਡੀਏ ਤੋਂ ਪਹਿਲਾਂ ਐਨਡੀਏ ਕੀਤਾ, ਉਸ ਤੋਂ ਬਾਅਦ ਆਈਐਮਏ, ਤਿੰਨ ਸਾਲ ਐਨਡੀਏ, ਫਿਰ ਆਈਐਮਏ ਗਿਆ ਤੇ ਉੱਥੇ ਮਤਲਬ ਉਹਦੀ ਆਪਣੀ ਹੀ ਸ਼ੌਂਕ ਸੀ ਜਾਣ ਦਾ, ਵਰਨਾ ਸਾਡੇ ਵੱਲੋਂ ਸਾਡੀ ਪੂਰੀ ਫੈਮਿਲੀ 'ਚ ਕੋਈ ਵੀ ਆਰਮੀ 'ਚ ਨਹੀਂ ਹੈ, ਨਾ ਸਾਡੇ ਨਾਨਕਿਆਂ 'ਚੋਂ, ਨਾ ਦਾਦਕਿਆਂ 'ਚੋਂ, ਨਾ ਸਾਡੇ ਮੇਰੇ ਸਹੁਰਿਆਂ ਪਰਿਵਾਰ 'ਚੋਂ ਵੀ। ਇਸ ਕਰਕੇ ਉਹ ਉਹਦੀ ਆਪਣੀ ਸ਼ੌਂਕ ਸੀਗਾ, ਉਹਨੇ ਬਹੁਤ ਮਿਹਨਤ ਕੀਤੀ। ਉਸ ਉਹਦੀ ਐਸਐਸਬੀ ਹੁੰਦੀ ਹੈ, ਐਸਐਸਬੀ ਤੋਂ ਸੈਕੰਡ ਆਇਆ ਸੀ ਆਪਣੇ ਪੂਰੇ ਇੰਡੀਆ 'ਚੋਂ, ਜਦੋਂ ਐਸਐਸਬੀ ਜਿਹੜੀ ਹੁੰਦੀ ਹੈ। ਹੁਣ ਵੀ ਉਹਨੂੰ ਇੰਟੈਲੀਜੈਂਸ ਮਿਲੀ ਹੈਗੀ ਹੈ ਉੱਥੇ, ਉਹ ਜਿਹੜੀ ਪੂਰੇ ਆਰਮੀ ਦੀ ਇੰਟੈਲੀਜੈਂਸ 'ਚ ਉਹਨੇ ਭਰਤੀ ਹੋਇਆ। ਤੇ ਬਾਕੀ ਮੈਂ sosaity ਦਾ ਫਿਰ ਦੁਬਾਰਾ thank you ਕਰਦਾ ਕਿ ਜਿਹਨਾਂ ਨੇ ਸਾਨੂੰ ਸਨਮਾਨਿਤ ਕਰਨ ਲਈ ਇੱਥੇ ਬੁਲਾਇਆ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਵਧਾਈਆਂ ਸਾਰੇ ਬੱਚਿਆਂ ਨੂੰ, ਇਹਨਾਂ ਬੱਚਿਆਂ ਨੂੰ ਖਾਸ ਤੌਰ ਤੇ।